ਅੰਗਣਵਾੜੀ ਵਰਕਰਾਂ ਨੂੰ 13 ਮਹੀਨੇ ਤੋਂ ਨਹੀਂ ਮਿਲੀ ਤਨਖਾਹ ਤਾਂ ਅੱਜ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਦੂਜੇ ਦਿਨ ਵੀ ਦਿੱਤਾ ਗਿਆ ਧਰਨਾ ਵੀਰਵਾਰ ਨੂੰ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ 11 ਵਜੇ ਲਗਭਗ ਜਾਣਕਾਰੀ ਦੇ ਦੋ ਦੱਸਿਆ ਕਿ 11 ਪਿਛਲੇ 13 ਮਹੀਨੇ ਤੋਂ ਲਗਾਤਾਰ ਤਨਖਾਹ ਨਹੀਂ ਮਿਲੀ ਅੰਗਣਵਾੜੀ ਵਰਕਰਾਂ ਨੂੰ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸੈਂਟਰ ਬੰਦ ਕੀਤੇ ਗਏ ਨੇ ਤੇ ਸੈਂਟਰ ਬੰਦ ਕਰਕੇ ਉਹਨਾਂ ਵੱਲੋਂ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਇਥੇ ਧਰਨਾ ਦਿੱਤਾਗੇ ਤੇ ਪੰਜਾਬ ਸਰਕਾਰ ਖਿਲਾਫ ਮਾਰਦੀ ਬਾਜੀ ਕੀਤੀ ਗਈ ਮੰਗ ਕੀਤੀ ਕਿ ਉਹਨਾਂ ਦੀ 13 ਮਹੀਨੇ ਦੀ ਟੰਡਾ ਜਲਦੀ ਪਾਈ ਜਾਵੇ। ਹੇ ਹੇ ਜੈ ਜੈ ਹਰ ਦੇ ਪੀ ਹਮ ਤੇ ਲੈ ਕੇ ਖੋ ਜੇ ਹਾਂ ਕਿ ਨਾ ਕੋਈ ਵੀ ਭੈਣ ਕੌਰ ਆ ਜੀ ਮੇਰਾ ਨਾਮ ਮੇਰੇ ਮੇਰੇ ਹੈਂਡੀਕੈਪਟਾਈਮ ਮੇਰੇ ਬੱਚੇ ਵੀ ਛੋਟੇ ਆ ਮੈਂ ਸਕੂਲ 'ਚ ਕੰਮ ਕਰਦੀ ਮੈਥੋਂ ਹੁੰਦਾ ਨਹੀਂ ਗਾ ਜੇ ਇੰਨਾ ਤੇ ਮੈਂ ਬੇਧਵਾ ਵੀ ਆ ਮੇਰੇ પતિ ਮਰੇ ਨੂੰ 12 ਸਾਲ ਹੋ ਗਏ ਮੈਂ ਕੁੱਖ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਕਰ ਸਕੇ ਉਹ ਦਿਨੋਂ ਸਿਰ ਤੇਰਾ ਤੱਕ ਮਹੀਨਾ ਤੋਂ ਤਨਖਾਹ ਨਹੀਂ ਮਿਲੀ ਹਾਂਜੀ ਤੇ ਲੇਖ ਜਗਾ ਚੱਲਦਾ ਕਰਨਾ ਕਿਵੇਂ ਜੀ ਕਿਸੇ ਦਾ ਫੜ ਫੜਾ ਕੇ ਕਰ ਲੈਣ ਬੱਚੇ ਧਾੜੀ ਜਾਣ ਜੋ ਕਰੇ ਵੀ ਨਹੀਂ ਜਿਹੜੇ ਵੀ ਧਾੜੀ ਕਰਕੇ ਖਵਾ ਦਨ ਮੈਨੂੰ ਹੁਣ ਪੈਸਾ ਨਾਉਂਦੀ ਬੱਚਿਆਂ ਦੀ ਹੁੰਦੀ ਆ ਕੱਲਿਆਂ ਦੀ ਉਹਦੇ ਨਾਲ ਕੀ ਜਿਆਰਾ ਹੁੰਦਾ ਜੀ ਮੈਂ ਕੀ ਕਰਾਂ ਜੀ ਮੈਂ ਕਿਸੇ ਪਾਸੋਂ ਨਹੀਂ ਜੇ ਹੁਣ ਸਰਕਾਰ ਕੰਕ ਦਿਨ ਦੀ ਉਹ ਵੀ ਨਹੀਂ ਦੇ ਸਕਦੀ ਮੈਨੂੰ ਕਿਤੇ ਫਿਰ ਗੁਜ਼ਾਰਾ ਤਾਂ ਮੈਨੂੰ ਬਹੁਤ ਮੁਸ਼ਕਲ ਆ ਨਾ ਕਰਨਾ ਪੈਂਦਾ ਜੀ ਮੈਂ ਕਿੱਧਰ ਨ ਜਾਵਾਂ ਮੈਨੂੰ ਆਈ ਹੈ ਵੀ ਤਨਖਾਹ ਚੱਲ ਪਈ ਜਾਵੇ ਮਹੀਨੇ ਦੇ ਮਹੀਨੇ ਮੇਰੇ ਘਰ ਦਾ ਗੁਜ਼ਾਰਾ ਤਾਂ ਚੁੜਿਆ ਜਾਵੇ ਆ ਇੱਕ ਨਾਮ ਮੇਰਾ ਨਾਮ ਹਰਮੇਲ ਕੌਰ ਮਿਆਜਦ ਪ੍ਰਮਾਣਾਤ ਬੋਰਡੀਨ

ਹਾਂਜੀ ਹਾਂਜੀ ਸਾਰਾ ਮਸ਼ਕਲ ਬੜੀ ਮੁਸ਼ਕਲ ਨਾਲ ਸਾਡਾ ਪਿਆਰਾ ਹੋ ਰਿਹਾ ਜੀ ਇਹ ਮੰਗ ਕਰਦਾ ਸਰਕਾਰ ਤੋਂ ਸਾਨੂੰ ਟਾਈਮ ਸਿਰ ਤਨਖਾਹ ਮਿਲਣੀ ਚਾਹੀਦੀ ਹੈ ਜੀ ਇਹ ਹੀ ਮੰਗ ਹੈ ਸਾਡੀ ਸ਼੍ਰੀਮਤੀ ਪ੍ਰਤੀਭਾ ਸ਼ਰਮਾ ਮੈਂ ਜ਼ਿਲ੍ਹਾ ਪ੍ਰਸ਼ਾਸਕਕਰਤ ਹਾਂ ਹਾਂਜੀ ਸਾਡੀ ਮੇਨ ਮੰਗ ਤਾਂ ਇਹ ਹੀ ਹੈ ਜੀ ਦੇਖੋ 1 ਸਾਲ 3 ਮਹੀਨੇ ਹੋ ਗਏ ਵੀ ਸਰਕਾਰ ਨੇ ਅੰਗਣਵਾੜੀ ਵਰਕਰਾਂ ਤੇ ਹੈਲਪਰਾਂ ਦਾ ਮਾਨ ਪਤਾ ਨਹੀਂ ਪਾਇਆ ਸਾਨੂੰ ਇਹ 60% ਹਿੱਸਾ ਸੈਂਟਰਲ ਗਵਰਨਮੈਂਟ ਤੇ 40% ਹਿੱਸਾ ਵੀ ਸੈਂਟਰ ਗਵਰਨਮੈਂਟ ਦਿੰਦੀ ਹੈ ਵੀ ਜਿਹੜਾ ਪੰਜਾਬ ਸਰਕਾਰ ਹੈਗੀ ਹੈ ਇਹਨੇ ਸਾਨੂੰ 13 ਮਹੀਨਾ ਤੋਂ ਕੋਈ 1 ਰੁਪਿਆ ਨਹੀਂ ਤਨਖਾਹ ਦਾ ਪਾਇਆ ਇਸ ਕਰਕੇ ਅਸੀਂ ਮੰਗ ਕਰਦੇ ਵੀ ਸਾਡੇ ਜਿਹੜੇ ਵਰਕਰਾਂ ਤੇ ਹੈਲਪਰਾਂ ਬਹੁਤ ਦੁਖੀ ਹੋਈ ਹੋਈਆਂ ਵੀ ਕਈ ਵਿੱਡੋ ਹੈ ਕਈ ਜਿਵੇਂ ਵੀ ਹੈਂਡੀਕੈਪ ਹੈ ਜੋ ਵੀ ਹੈ ਵੀ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਇਸੇ ਤਨਖਾਹ ਨਾਲ ਚੱਲਦਾ ਜਿਹੜੇ ਸਰਕਾਰ ਦੇ ਨਹੀਂ ਰਹੀ ਇਸ ਕਰਕੇ ਅਸੀਂ ਅੱਜ ਆਂਗਣਵਾੜੀ 'ਚ ਆਪਣੇ ਤਾਲੇ ਲਾ ਕੇ ਆਏ ਆ ਵੀ ਅਸੀਂ ਜਿਹੜਾ ਆਪਾਂ ਇੱਥੇ ਧਰਨਾ ਦੇਵਾਂਗੇ ਜਦ ਤੱਕ ਸਰਕਾਰ ਸਾਨੂੰ ਸੈਲਰੀ ਨਹੀਂ ਦਿੰਦੀ ਉਹ ਸਰਕਾਰ ਦੇ ਹੋਂ ਵਿੱਚ ਮਾਜਮਾ ਦਾ ਵੱਡਾ ਸਹਿਯੋਗ ਇਸ ਕਰਕੇ ਹਮ ਕਰਦੇ ਹਾਂ ਜੀ ਦੇਖੋ ਚਾਹੇ ਕੋਈ ਵੀ ਹੈ ਜਨਤਾ ਤਾਂ ਇਹੀ ਸੋਚਦੀ ਹੈ ਵੀ ਸ਼ਾਇਦ ਬਦਲਾਅ ਆ ਜਾਏਗਾ ਤਾਂ ਕੀ ਪਤਾ ਸਾਡਾ ਕੁਝ ਬਣ ਜਾਊਗਾ ਲੇਕਿਨ ਇਹ ਬਦਲਾਅ ਤਾਂ ਐਸਾ ਆਇਆ ਕਿ ਸਰਕਾਰ ਨੇ ਤਾਂ ਸਾਨੂੰ ਹੀ ਬਦਲ ਕੇ ਰੱਖਤਾ ਵੀ ਆਂਗਣਵਾੜੀ ਵਰਕਰਾਂ ਦੇ ਹੈਲਪਰਾਂ ਦੀ ਕਿਸਮਤ ਹੀ ਬਦਲਤੀ ਵੀ ਉਹਨਾਂ ਨੂੰ ਰੋਣ ਵਾਸਤੇ ਮਜਬੂਰ ਕਰਤਾ ਵੀ 13 ਸਾਲਾਂ ਤੋਂ ਉਹਨਾਂ ਨੂੰ ਸੈਲਰੀ ਨਹੀਂ ਦੇ ਰਹੇ ਹੋਰ ਇਸ ਤੋਂ ਜ਼ਿਆਦਾ ਬਦਲਾਅ ਕੀ ਕਰੂਗੀ ਸਰਕਾਰ ਜਿਹੜੀ 13 13 ਮਹੀਨੇ ਤਨਖਾਹ ਨਹੀਂ ਦਿੰਦੀ ਹੈਗੀ ਹਾਂਜੀ 2024 ਦੀ ਜਿਹੜੀ ਇਹ ਚੋੜਾ ਹੈਗੀ ਵੀ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਪਰ ਸਾਡੀ ਕੋਈ ਨਹੀਂ ਹੈਗੀ ਸਰਕਾਰ ਨਾਲ ਵੀ ਅਸੀਂ ਪਰ ਅਸੀਂ ਤੋਂ ਇਹ ਚਾਹਨੇ ਵੀ ਜਿਹੜਾ ਸਾਡਾ ਮਾਨ ਪੱਤਾ ਹੈ ਵੀ ਜਿਹੜੀ ਸਾਡੀ ਸੈਲਰੀ ਹੈ ਜਿਸ ਅਸੀਂ ਕੰਮ ਦੇ ਬਦਲੇ ਸੈਲਰੀ ਮੰਗਦੇ ਆ ਅਸੀਂ ਇਹ ਨਹੀਂ ਵੀ ਬਿਨਾ ਕੰਮ ਦੇ ਸੈਲਰੀ ਮੰਗਦੇ ਦੇਖੋ ਸਾਨੂੰ ਸਵੇਰੇ 8 ਵਜੇ ਜਾ ਕੇ 12 ਵਜੇ ਤੱਕ ਰੈਗੂਲਰ ਡਿਊਟੀ ਦੇਣੀ ਪੈਂਦੀ ਹੈ ਅਸੀਂ ਉਹਦਾ ਮਾਨ ਪੱਤਾ ਮੰਗ ਰਹੇ ਜਿਹੜਾ ਉਹ ਵੀ ਨਹੀਂ ਦਿੰਦੀ ਸਰਕਾਰ ਅਸੀਂ ਇੱਕ ਤੋਂ ਇਹ ਕਰਕੇ ਇਹ ਵੀ ਬਲਾਕ ਜਿਹੜਾ ਹੈਗਾ ਬਟਿੰਡਾ ਇਹ ਐਨਜੀਓ ਦੇ ਅੰਡਰ ਆਉਂਦਾ ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਡੋ ਐਨਜੀਓ ਤੋਂ ਬਾਹਰ ਕੱਟਾ ਜਾਵੇ ਕਿ ਜੇ ਐਨਜੀਓ ਤੋਂ ਬਾਹਰ ਕੱਟਾ ਜਾਊਗਾ ਹੋ ਸਕਦਾ ਸਾਡੀ ਸਰਕਾਰ ਤਨਖਾਹ ਟਾਈਮ ਤੇ ਪਾਵੇ ਹੋਰ ਬਲਾਕਾਂ ਨਾਲ ਅੱਗੇ ਉਹਨਾਂ ਦਾ ਬੁਰਾ ਅਤੇ ਦੇਖੋ ਜੀ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਜੇ ਆਪਾਂ ਨੂੰ ਇੱਕ ਦਿਨ ਵੀ ਆਪਾਂ ਨੂੰ ਪੈਸੇ ਨਾ ਮਿਲੇ ਤਾਂ ਆਪਣਾ ਗੁਜ਼ਾਰਾ ਕਿੰਨੀ ਮੁਸ਼ਕਿਲ ਨਾਲ ਚੱਲਦਾ ਹੈ ਇਹ ਤਾਂ 13 ਮਹੀਨੇ ਹੋ ਗਏ ਤੇ ਵਰਕਰਾਂ ਤੇ ਹੈਲਪਰਾਂ ਦਾ ਰੋ ਰੋ ਕੇ ਬੜਾ ਬੁਰਾ ਹਾਲ ਹੈ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਖੜੀਆਂ ਮੇਰੀ ਭੈਣਾਂ ਕੋਈ ਵਿਡੋ ਹੈ ਕੋਈ ਵਿਧਵਾ ਹੈ ਕੋਈ ਹੈਂਡੀਕੈਪ ਹੈ ਵੀ ਜਿਹੜੇ ਘਰਾਂ 'ਚ ਜਾ ਜਾ ਕੇ ਕੰਮ ਕਰਦੀਆਂ ਜਦੋਂ ਹੁਣ 13 ਮਹੀਨੇ ਤੋਂ ਉਹਨਾਂ ਨੇ ਸਰਕਾਰ ਨੇ ਮਾਨ ਪਤਾ ਨਹੀਂ ਦਿੱਤਾ ਤਾਂ ਕੁੜੀਆਂ ਨੇ ਕੀ ਕੀਤਾ ਵੀ ਘਰਾਂ 'ਚ ਜਾ ਕੇ ਕੰਮ ਕਰਨਾ ਸ਼ੁਰੂ ਕਰਤਾ ਵੀ ਦੋ ਪੈਸੇ ਆਣ ਤੇ ਅਸੀਂ ਰੋਟੀ ਖਾਈਏ ਜਿਨ੍ਹਾਂ ਦੇ ਚੁੱਲ੍ਹੇ ਨਹੀਂ ਚਲੇ ਸੀ ਹੁਣ ਵਿਚਾਰਿਆਂ ਦੇ ਚੁੱਲ੍ਹੇ ਠੰਡੇ ਹੋਏ ਪਏ ਆ ਉਹ ਸਰਕਾਰ ਤੋਂ ਇਹੀ ਮੰਗ ਕਰਦੀ ਆ ਬਾਰ ਬਾਰ ਵੀ ਸਾਨੂੰ ਮਾਨ ਪਤਾ ਦਿੱਤਾ ਜਾਵੇ ਅਸੀਂ 15 ਦਿਨ ਪਹਿਲਾਂ ਇਸ ਸੰਘਰਸ਼ ਦਾ ਬਿਗੁਲ ਵਜਾ ਚੁਕੇ ਸੀਗੇ ਵੀ ਅਸੀਂ ਇੱਥੇ ਧਰਨਾ ਲਾਵਾਂਗੇ ਅਸੀਂ ਆਪਣੇ ਦਫ਼ਤਰਾਂ 'ਚ ਪੀਓ ਮੈਡਮ ਨੂੰ ਸੈਂਟਰਾਂ 'ਚ ਸਭ ਨੂੰ ਅਸੀਂ ਕਹਿ ਚੁਕੇ ਸੀ ਵੀ ਜਦੋਂ ਤੱਕ ਸਾਡੀ ਤਨਖਾਹ ਨਹੀਂ ਆਉਗੀ ਅਸੀਂ ਕੰਮ ਇਹ ਸਾਡਾ ਜਦੋਂ ਤੱਕ ਮਾਨ ਸਰਕਾਰ ਸਾਡੀ ਸੈਲਰੀ ਨਹੀਂ ਦੇਉਗੀ ਇਹ ਰੈਗੂਲਰ ਸਾਡਾ ਚੱਲੂਗਾ ਇਹ ਨਹੀਂ ਪਤਾ ਮਹੀਨਾ ਚਲੇ 2 ਮਹੀਨੇ ਚਲੇ ਸਾਨੂੰ ਕੁਝ ਨਹੀਂ ਪਤਾ ਹੈਗਾ ਪਰ ਸਾਡੀ ਤਾਂ ਮੰਗ ਇਹੀ ਹੈ ਜੀ ਜਦੋਂ ਸਰਕਾਰ ਸਾਡੀ ਤਨਖਾਹ ਪਾ ਦੂਗੀ ਖਾਤੇ 'ਚ ਅਸੀਂ ਧਰਨਾ ਚੱਕਰਾਂਗੇ ਅਦਰਵਾਰ ਹਾਂਜੀ ਸੈਂਟਰਾਂ ਤੋਂ ਕਦ ਲੱਗੇ ਸੈਂਟਰਾਂ ਨੂੰ ਅਸੀਂ ਤਾਲੇ ਲਗਾ ਕੇ ਵਰਕਰ ਤੇ ਹਲਪਰਾਇ ਤੇ ਬੈਠੀ ਆ ਜੀ ਅਸੀਂ ਸੈਂਟਰਾਂ 'ਚ ਨਹੀਂ ਜਾਵਾਂਗੇ ਜਿਹੜੀ ਸਾਡੀ ਹਾਜ਼ਰੀ ਆਂਗਣਵਾੜੀ ਸੈਂਟਰਾਂ 'ਚ ਲੱਗਦੀ ਸੀ ਉਹ ਇਸੇ ਧਰਨੇ ਤੇ ਲੱਗੂਗੀ ਇਸ ਧਰਨੇ ਤੋਂ ਸਾਡੀ ਦਫ਼ਤਰਾਂ 'ਚ ਜਾਊਂਗਾ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਜਿਹੜਾ ਮਾਨ ਪੱਤਰ ਹੈ ਉਹ ਪਾਇਆ ਜਾਵੇ ਵਿਧਾਨ ਦੀ ਗੱਲ ਤੋਂ ਬਹੁਤ ਦੂਰ ਦੀ ਗੱਲ ਹੈ ਕਿੱਥੇ ਤੋਂ ਸਰਕਾਰ ਨੇ ਜੇ ਬਦਲਾਅ ਕਰਨਾ ਸੀਗਾ ਤਾਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਤਨਖਾਹ ਵਧਾਉਣੀ ਸੀਗੀ ਉਹਨਾਂ ਨੇ ਤਨਖਾਹ ਵਧਾਣ ਦੀ بجائے ਜਿਹੜੇ ਮਾਨਪਤਾ ਦਿੰਦੀ ਸੀ ਉਹ ਵੀ ਆਪਣੇ ਖਾਤਿਆਂ 'ਚ ਰੱਖੇ ਹੋਏ ਆ ਆਪਣੇ ਕਬਜ਼ੇ 'ਚ ਕੀਤੇ ਹੋਏ ਆ ਵੀ ਉਹਨਾਂ ਨੂੰ ਵਿਚਾਰੀ ਵਿਧਵਾਵਾਂ ਦੀ ਜਾਂ ਇਹਨਾਂ ਦੀ ਗਰੀਬ ਲੋਕਾਂ ਦਾ ਪੈਸਾ ਰੱਖ ਕੇ ਸਰਕਾਰ ਕਿੱਥੇ ਸਫਲ ਹੋਈ ਆ ਅੱਜ ਤੱਕ ਵੀ ਅਸੀਂ ਮੰਗ ਕਰਦੇ ਆ ਵੀ ਜਿਹੜਾ ਸਰਕਾਰ ਮਾਨਪਤਾ ਦਿੰਦੀ ਆ ਉਹ ਟਾਈਮ 'ਤੇ ਪਾਇਆ ਜਾਵੇ ਸਾਡੇ ਦਾ ਕੇਂਦਰ ਦਾ ਮਾਨਪਤਾ ਮਿਲਦਾ ਕੋਈ ਨਹੀਂ ਹਾਂਜੀ ਜਿਹੜਾ ਕੇਂਦਰ ਦਾ ਮਾਨਪਤਾ ਆ ਉਹ ਸਾਨੂੰ ਰੈਗੂਲਰ ਮਿਲ ਰਿਹਾ ਹੈ ਪਰ ਉਹਨਾਂ ਦਾ ਵੀ ਇਹ ਨਹੀਂ ਵੀ ਪੂਰਾ ਪ੍ਰੋਪਰ ਟਾਈਮ ਤੇ ਆਉਂਦਾ ਉਹ ਵੀ ਕਦੇ ਮਹੀਨੇ ਬਾਅਦ 2 ਮਹੀਨੇ ਬਾਅਦ ਐ ਆਉਂਦਾ ਇੱਕ ਵੀ ਰੈਗੂਲਰ ਸਾਡੀ ਤਨਖਾਹ ਕਦੇ ਨਹੀਂ ਆਈ ਵੀ ਜਿਵੇਂ 10500 ਸਾਡੀ ਤਨਖਾਹ ਹੈ ਅਭੀ ਅਸੀਂ ਕਦੇ ਖਾਤਿਆਂ 'ਚ ਇਹ ਨਹੀਂ ਦੇਖਿਆ ਵੀ ਸਾਡੀ ਪੂਰੀ ਤਨਖਾਹ ਆਈ ਹੈ ਕਦੇ 5000 ਆਗੇ ਕਦੇ 4000 ਆਗੇ ਵੀ ਇਸੇ ਗੁਜ਼ਾਰਾ ਨਹੀਂ ਚੱਲਦਾ ਇਸ ਕਰਕੇ ਅੱਜ ਮਜਬੂਰ ਹੋ ਕੇ ਅਸੀਂ ਘਰਾਂ ਚੋਂ ਨਿਕਲ ਕੇ ਆਪਣੇ ਸੈਂਟਰ ਛੱਡ ਕੇ ਇੱਥੇ ਡੀਸੀ ਆਫਿਸ ਦੇ ਬਾਹਰ ਮੁਰੇ ਧਰਨਾ ਲਾਇਆ ਹੈ ਵੀ ਇੱਥੇ ਆਂਦੇ ਜਾਂਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਕਾਹਦੇ ਵਾਸਤੇ ਬੈਠੇ 30 ਬੇਟੀਆਂ ਜਿਹੜੀ ਸੜਕਾਂ ਤੇ ਰੋਲ ਰਹੀ ਹੈ ਵੀ ਇਸ ਸਰਕਾਰ ਦੇ ਹੰਗਾਰੇ ਵੀ ਇਹਨਾਂ ਨੇ 30 ਬੇਟੀਆਂ ਨੂੰ ਸੜਕਾਂ ਤੇ ਰੋਲ ਚੁੱਕਾ ਹੈ ਵੀ ਇਹ ਸਰਕਾਰ ਜਿਹੜੀ ਹੈ ਇਹ ਤੋਂ ਸਾਰੀ ਸਰਕਾਰਾਂ ਚੋਂ ਹੀ ਨਿਕੰਮੀ ਸਰਕਾਰ ਆਈ ਹੈ ਵੀ ਸਾਨੂੰ ਉਮੀਦ ਨਹੀਂ ਸੀ ਆ ਜਿਹੜਾ ਖਾਣਾ ਮਿਲਾਂ ਸੀ ਅਸੀਂ ਇੱਕ ਵਾਰ ਅਸੀਂ ਦੇ ਚੁੱਕੇ ਆ ਅਸੀਂ ਨੁਕਸਾਨ ਨਹੀਂ ਕਰਨਾ ਇਰੇ ਕੋ ਗਰੀਬਾਂ ਦਾ ਜਿਹੜਾ ਖਾਣਾ ਆਇਆ ਉਹ ਤਾਂ ਅਸੀਂ ਸਰਕਾਰ ਨੂੰ ਰੈਗੂਲਰ ਵੀ ਬੱਚਿਆਂ ਨੂੰ ਦੇਵਾਂਗੇ ਚਾਹੇ ਅਸੀਂ ਛੁੱਟੀ ਵਾਲੇ ਦਿਨ ਵੰਡ ਕੇ ਆਈਏ ਵੀ ਸਰਕਾਰ ਦਾ ਜਿਹੜਾ ਆਇਆ ਹੋਇਆ ਰਾਸ਼ਨ ਹੈ ਅਸੀਂ ਉਹ ਲੋਕਾਂ ਤੱਕ ਤੋ ਪਹੁੰਚਾਵਾਂਗੇ ਅਸੀਂ ਉਹਨਾਂ ਦਾ ਥੋੜਾ ਗਰੀਬ ਮਾਰ ਕਰਨੀ ਹੈ ਵੀ ਜਿਹੜਾ ਰਾਸ਼ਨ ਆ ਰਿਹਾ ਵੀ ਅਸੀਂ ਉਹ ਸੈਂਟਰਾਂ ਦੇ ਖਰਾਬ ਕਰਾਂਗੇ ਉਹ ਅਸੀਂ ਖਰਾਬ ਨਹੀਂ ਹੋਣ ਦੇਣਾ ਚਾਹੇ ਉਹ ਛੁੱਟੀ ਹੈ ਕੋਈ ਜਾਂ ਅਸੀਂ ਆਪਣੇ ਪਾਰਟ ਟਾਈਮ ਕੇ ਬਾਅਦ ਟਰਨੇ ਕੇ ਬਾਅਦ ਵੀ ਉਹਨਾਂ ਨੂੰ ਇਸ ਰਾਸ਼ਨ ਅਸੀਂ ਦੇ ਕੇ ਆਵਾਂਗੇ ਮੈਂ ਜੀ ਪ੍ਰਕਾਸ਼ ਕੌਰ ਸੋਹੀ ਜ਼ਿਲ੍ਹਾ ਪ੍ਰਧਾਨ ਬਖੰਡਾ ਆਂਗਨਵਾੜੀ ਮਲਾਜਨ ਜੁਨੀਅਨ ਸਿਟੀ ਨਾਮ ਹੈ ਏ ਜੀ ਸਾਡਾ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ ਜੀ ਇਹ ਕੱਲ 16 ਤੋਂ ਕੰਟੀਨਿਊ ਸ਼ੁਰੂ ਹੋਇਆ ਜੀ ਪਰਸੋਂ ਤੋਂ ਪਿਛਲੇ 15 ਦਿਨ ਪਹਿਲਾਂ ਅਸੀਂ ਪੀਓ ਮੈਡਮ ਨੂੰ ਤੇ ਸੀਡੀਪੀਓ ਮੈਡਮ ਨੂੰ ਲਿਖ ਕੇ ਦੇ ਗਏ ਸੀ ਵੀ ਸਾਡਾ ਮਾਨ ਪੱਤਾ ਪਿਛਲੇ ਸਵਾ ਸਾਲ ਤੋਂ ਨਹੀਂ ਆ ਰਿਹਾ ਜੀ ਪੰਜਾਬ ਸਰਕਾਰ ਵੱਲੋਂ ਜੋ ਮਿਲਦਾ ਸਾਰੇ ਪੰਜਾਬ ਦੇ ਵਿੱਚ ਮਿਲ ਰਿਹਾ ਪਰ ਜਿਹੜੇ ਤਿੰਨ ਬਲਾਕ ਹੈ ਇਹ ਚਾਈਲਡ ਕਾਉਂਸਲ ਦੇ ਅਧੀਨ ਅਸੈਂਦਵਾ ਵੇਟ ਤਰਸਿੱਕਾ ਤੇ ਬਛਿੰਡਾ ਬਲਾਕ ਇਹਨਾਂ ਨੂੰ ਪਿਛਲੇ 14 ਮਹੀਨਿਆਂ ਤੋਂ ਮਾਨ ਪੱਤਾ ਨਹੀਂ ਮਿਲ ਰਿਹਾ ਜੀ ਜੋ ਕਿ ਇਸ ਦੇ ਸਬੰਧ ਦੇ ਵਿੱਚ ਅਸੀਂ ਵਿਭਾਗੀ ਮੰਤਰੀ ਨੂੰ ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋ ਚੁੱਕੀ ਹੈ ਜੀ ਡਾਇਰੈਕਟਰ ਮੈਡਮ ਨਾਲ ਵੀ ਮੀਟਿੰਗ ਹੋ ਚੁੱਕੀ ਹੈ ਪਰ ਕਿਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਂ ਪਿਛਲੇ ਹੁਣ 15 ਦਿਨ ਤੋਂ ਅਸੀਂ ਆਲਟੀਮੇਟਿਵ ਦਿੱਤਾ ਸੀ ਵੀ ਅਸੀਂ ਕੰਟੀਨਿਊ ਤਰਨਾ ਜਾਰੀ ਕਰਾਂਗੇ ਪਰ ਇਹਨਾਂ ਦੇ ਕੰਨ ਤੇ ਕੋਈ ਯੂਨੀ ਸਰਕੀ 15 ਦਿਨਾਂ ਵਿੱਚ ਕੋਈ ਹਿੰਜੋਲ ਨਹੀਂ ਹੋਈ ਜੀ ਇਸ ਕਰਕੇ ਸਾਡਾ 16 ਤਰੀਕ ਤੋਂ ਕੰਟੀਨਿਊ ਤਰਨਾ ਜਾਰੀ ਹੈ ਜਿੰਨਾ ਚਿਰ ਸਾਨੂੰ ਤਨਖਾਹ ਨਹੀਂ ਮਿਲਦਾ ਮਾਨ ਪੱਤਾ ਨਹੀਂ ਦਿੱਤਾ ਜਾਂਦਾ ਉਨਾ ਚਿਰ ਇਹ ਤਰਨਾ ਲਗਾਤਾਰ ਜਾਰੀ ਰਹੂਗਾ ਜੀ ਪਰ ਇਸ ਤਰਨੇ ਦੀ ਇੱਕ ਵਿਸ਼ੇਸ਼ਤਾ ਇਹ ਹੈ ਵੀ ਅਸੀਂ ਇਹ ਇਹ ਮਤਲਬ ਇੰਪਲੀਮੈਂਟ ਕਰਵਾ ਲਿਆ ਵੀ ਅਸੀਂ ਇਹ ਤੁਹਾਣਾ ਡਿਊਟੀ ਟਾਈਮ ਹੀ ਦੇਣਾ ਹੈ। ਸਵੇਰ 9 ਤੋਂ 1 ਵਜੇ ਤੱਕ ਤਾਂ ਸਾਡਾ ਡੇਲੀ ਬਸ ਹੋਊਗਾ। ਛੁੱਟੀ ਵਾਲੇ ਦਿਨ ਛੁੱਟੀ ਹੋਵੇ। ਕਿੰਨੀ ਕੀ ਹੋਊਗਾ? ਨਹੀਂ ਜੀ ਡਿਊਟੀ ਸਾਡੀ ਇੱਥੇ ਹੀ ਹਾਜ਼ਰੀ ਲੱਗੂ। ਇੱਥੋਂ ਹਾਜ਼ਰੀ ਸਿੱਧੇ ਕੋਟਨ ਨੂੰ ਜਾਊਗੀ। ਬਕਾਇਦਾ ਅੱਜ ਵੀ ਕਹੀ ਹੈ। ਜਿੰਨੇ ਵੀ ਵਰਕਰ ਉਹਦੇ ਆਏ ਆ ਸਾਰਿਆਂ ਦੀ ਹਾਜ਼ਰੀ ਇੱਥੇ ਜਾਊਗੀ। ਜਿਹੜੇ ਵਰਕਰ ਆ ਗਏ ਗ੍ਰੀਨ ਸਰਾਂ ਦੇ ਤੋਂ ਦੇਖਦੇ ਉਹਨਾਂ ਦਾ ਗੁਜ਼ਾਰਾ ਕਿਵੇਂ ਕਰਦਾ? ਬੜੀ ਮੁਸ਼ਕਲ ਨਾਲ ਜੀ। ਉਹ ਜਿਹੜੇ ਹੁਣ ਗ੍ਰੀਨ ਘਰਾਂ ਦੇ ਵਿੱਚ ਔਰਤਾਂ ਤਲਾਕਸ਼ੁਦਾ ਜਾਂ ਵਿਡੋ ਔਰਤਾਂ ਜੀ ਉਹ ਨੌਕ ਇਹ ਸਿਰਫ ਅਸੀਂ ਉਹਨਾਂ ਦੀ ਇਹ ਹੌਸਲਾ ਅਫਜ਼ਾਈ ਕਰ ਰਹੇ ਆ ਵੀ ਚਲੋ ਅਸੀਂ ਐਡਜਸਟਮੈਂਟ ਕਰਦੇ ਆ ਛੁੱਟੀ ਆਲਦਨ ਜਾਂ ਕਿਵੇਂ ਵੀ ਸੈਂਟਰ ਟਾਈਮ ਤੋਂ ਬਾਅਦ ਵਿਚਾਰੀਆਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਬਰਤਨ ਸਾਫ਼ ਕਰਕੇ ਰੋਟੀਆਂ ਬਣਾ ਕੇ ਆਪਣੇ ਬੱਚੇ ਪਾਲ ਰਹੀਆਂ ਜੀ ਬਹੁਤ ਬੁਰਾ ਹਾਲ ਹੈ ਮਹਿੰਗਾਈ ਦੇ ਟਾਈਮ ਦੇ ਵਿੱਚ ਤਾਂ ਵੈਸੇ ਹੀ ਗੁਜ਼ਾਰਾ ਨਹੀਂ ਹੋ ਰਿਹਾ ਤੇ ਇੱਕ ਇੱਕ ਸਾਲ ਤੋਂ ਜੋ ਬੰਨ ਦਾ ਨਗੂਨਾ ਮਾਨਪਤਾ ਦਿੱਤਾ ਜਾ ਰਿਹਾ ਜੋ ਉਹ ਵੀ ਨਹੀਂ ਮਿਲੂਗਾ ਤਾਂ ਅਸੀਂ ਇਮੇਜਨ ਕਰ ਸਕਦੇ ਹਾਂ ਵੀ ਕੀ ਹਾਲਾਤ ਹੋਣਗੇ ਉਹਨਾਂ ਘਰਾਂ ਦੇ ਸਾਨੂੰ ਮੜਈ ਅਸੀਂ ਉਹਨਾਂ ਦੇ ਕਾਰਨ ਹੀ ਅਸੀਂ ਇਸ ਸਥਿਤੀ ਦੇ ਵਿੱਚ ਅੱਜ ਇੱਥੇ ਬੈਠਣਾ ਪਿਆ ਸਾਨੂੰ ਸੜਕਾਂ ਤੇ ਵੀ ਸਾਥੋਂ ਉਹਨਾਂ ਔਰਤਾਂ ਦਾ ਦਰਦ ਨਹੀਂ ਚੱਲਿਆ ਜਾਂਦਾ ਚੋਣਾ ਦੇ ਵਿੱਚ ਕਿਸ ਤਰ੍ਹਾਂ ਨਹੀਂ ਚੋਣਾ ਦੇ ਵਿੱਚ ਦੇਖੋ ਜੀ ਇਹ ਤਾਂ ਸਾਫ਼ ਹੈ ਵੀ ਅ ਅਸੀਂ ਕਿਸੇ ਵੀ ਪਾਰਟੀ ਨੂੰ ਨਹੀਂ ਸਪੋਰਟ ਕਰਦੇ ਸਾਡਾ ਕੋਈ ਇੱਥੇ ਰਾਜਨੀਤਿਕ ਮਸਲਾ ਨਹੀਂ ਬਟ ਫਿਰ ਵੀ ਇਹ ਹੈ ਵੀ ਜੋ ਮਾਨ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਚੋਣਾਂ ਦੇ ਵਿੱਚ ਇਹਨਾਂ ਨੇ ਸਾਡੇ ਮੈਨੂਕਸਟ ਦੇ ਵਿੱਚ ਵੀ ਸੀ ਵੀ ਤੁਹਾਡਾ ਮਾਨਪਤਾ ਦੁੱਗਣਾ ਕਰਿਆ ਜਾਊਗਾ ਤਾਂ ਦੁੱਗਣਾ ਤਾਂ ਦੂਰ ਦੀ ਗੱਲ ਹੈ ਕਿ ਜਿੱਦਾਂ ਦੀ ਮਾਨ ਸਰਕਾਰ ਬਣੀ ਹੈ ਆਲਰੇਡੀ ਬਾਕੀ ਪੰਜਾਬ ਦੇ ਵਿੱਚ ਵੀ ਅਸੀਂ ਇਕੱਠੀ ਮਾਨਪਤਾ ਜਿਹੜਾ ਸਾਡਾ ਅੰਮਲਦਾ ਅੱਧਾ ਸਟੇਟ ਦਾ 40% ਹੈਗਾ ਸੈਂਟਰ ਦਾ ਜੀ 60% ਸਟੇਟ ਦਾ ਤਾਂ ਉਹਦਾ ਅਸੀਂ ਕਿਤੇ ਮੂੰਹ ਨਹੀਂ ਦੇਖਿਆ ਪੂਰੇ ਦਾ ਇਕੱਠਾ ਇੱਕ ਵਾਰ ਹੋ ਜਾਂਦਾ ਇੱਕ ਵਾਰ ਹੋ ਜਾਂਦਾ ਤੇ ਬਿਟਿੰਡੇ ਦੇ ਵਿੱਚ ਕਹਿੰਦੇ ਨੇ ਜਮੀ ਹਾਦੀ ਪਾਵਾ ਦਿੱਤੀ ਹੈ ਇਹਨਾਂ ਤਿੰਨ ਬਲਾਕਾਂ ਦੇ ਵਿੱਚ ਤਾਂ ਪਿਛਲੇ ਸਵਾ ਸਾਲ ਤੋਂ ਨਹੀਂ ਮਿਲਿਆ ਬਿਛਲੇ ਫਰਵਰੀ ਦਾ ਮਿਲਿਆ ਹੋਇਆ ਜੀ 2023 ਦਾ ਤਾਂ ਅੱਜ ਹੁਣ ਮਈ ਚੱਲਣ ਵਾਲੀ ਹੈ ਦੇਖੋ April ਦਾ ਅੱਜ 18 ਤਰੀਕ ਨੂੰ ਵੀ ਹੈ ਪਰ ਕੋਈ ਇਹਨਾਂ ਦਾ ਅਜੇ ਵੀ ਸਾਨੂੰ ਕੋਈ ਉਮੀਦ ਨਹੀਂ ਬਟ ਅੱਜ ਸਾਡਾ ਚੰਡੀਗੜ੍ਹ ਇਹਨਾਂ ਨੇ ਲਿਖ ਕੇ ਭੇਜ ਦਿੱਤਾ ਵੀ ਵਰਕਰ ਧਰਨੇ ਤੇ ਬੈਠ ਕੇ ਉਰੇ ਆ ਕੇ ਤੇ ਕੰਮ ਨਹੀਂ ਕਰਨਗੇ ਕਲਮ ਛੋੜ ਹੜਤਾਲ ਹੈ ਸਾਡੀ ਤਾਂ ਹੁਣ ਦੇਖੋ ਜੇ ਕੁਝ ਕਰਦਾ ਤਾਂ ਨਹੀਂ ਤਾਂ ਧਰਨਾ ਸਾਡਾ ਲਗਾਤਾਰ ਕੰਟੀਨਿਊ ਹੋਊਗਾ ਜਿੰਨਾ ਚਿਰ ਸਾਡੀ ਗੱਲ ਦੀ ਸੁਣਵਾਈ ਨਹੀਂ